ਨਿਰਣਾ ਕਰੋ, ਫਿਰ ਹਿਰਦੇ 'ਚ ਧਾਰਨ ਕਰੋ, ਜੀਵਨ ਨੂੰ ਉਸ ਦੇ ਮੁਤਾਬਕ ਢਾਲੋ। ਇਹ ਜੋ ਆਪਾਂ ਸ਼ਬਦ ਪੜ੍ਹਿਆ ਹੈ, ਆਪੇ ਪੱਟੀ ਕਲਮ ਆਪ ਉੱਪਰ ਲੇਖ ਵੀ ਤੂੰ, ਏਕੋ ਕਹੀਆ ਨਾਨਕਾ ਦੂਜਾ ਕਹੇ। ਧਿਆਨ ਦੇਵੋ ਇਹਦੇ ਉੱਤੇ। ਗੁਰੂ ਨਾਨਕ ਪਾਤਸ਼ਾਹ ਦਾ ਜੋ ਮਤ ਹੈ, ਇਹ ਪਰਮ ਸਨਾ ਸਨਾਤਨ ਮਤ ਹੈ, ਕੋਈ ਨਵਾਂ ਨਹੀਂ ਸ਼ੁਰੂ ਹੋਇਆ। ਜੋ ਕੁਛ ਭੁੱਲਿਆ ਜਾ ਚੁੱਕਿਆ ਸੀ, ਮਹਾਰਾਜ ਜੀ ਨੇ ਉਹ ਸਾਨੂੰ ਸੱਤ ਕਰਕੇ ਦੱਸਿਆ। ਦੋ ਖਿਆਲ ਚੱਲਦੇ ਸੀ ਭਾਰਤ ਵਰਸ਼ ਵਿੱਚ, ਇੱਕ ਤਾਂ ਸੀ ਸਾਕਾਰ ਨੂੰ ਮੰਨਣ ਵਾਲੇ, ਇੱਕ ਸੀ ਜਿਹੜੇ ਨਿਰਾਕਾਰ ਨੂੰ ਮੰਨਦੇ ਸੀ। ਇੱਕ ਤਾਂ ਉਹ ਸੀ ਜਿਹੜੇ ਦ્વੈਤ ਵਿੱਚ ਸੀ, ਉਹਨਾਂ ਨੂੰ ਦ્વੈਤਵਾਦੀ ਕਿਹਾ ਜਾਂਦਾ ਸੀ। ਇੱਕ ਉਹ ਸੀ ਜਿਹੜੇ ਇੱਕੋ ਹੀ ਪਰਮੇਸ਼ਰ ਸਾਰੇ ਪਰਿਪੂਰਨ ਜਾਣਦੇ ਸਨ, ਉਹਨਾਂ ਨੂੰ ਅਦਵੈਤਵਾਦੀ ਵਾਦੀ ਕਿਹਾ ਜਾਂਦਾ ਹੈ। ਅੱਜ ਇਹ ਗੱਲ ਸਮਝ ਆ ਜਾਵੇ ਜਿਹੜੀ ਮੈਂ ਹੁਣ ਬੇਨਤੀ ਕਰਨ ਲੱਗਿਆ, ਬੜੀ ਭਾਰੀ ਫਿਲਾਸਫੀ ਤਾਂ ਸਮਝ ਆ ਸਕਦੀ ਹੈ। ਗੁਰੂ ਨਾਨਕ ਦਾ ਵਰਮ ਮਤ ਸੀ ਏਕੋ ਬਰਮ ਦੁਤੀਆ ਨਾਸਤ, ਬਰਮ ਦੀਸੈ ਬਰਮ ਸੁਣੀਏ, ਏਕ ਏਕ ਬਖਾਣੀਏ, ਆਤਮ ਪਸਾਰਾ ਕਰਨ ਹਾਰਾ, ਪ੍ਰਭ ਬਿਨਾ ਨਹੀਂ ਜਾਣੀਏ। ਹੁਣ ਇਹਦੇ ਵਿੱਚ ਜਦੋਂ ਅਸੀਂ ਇਹ ਪੜ੍ਹਦੇ ਹਾਂ ਵੀ ਆਪੇ ਪੱਟੀ ਕਲਮ ਆਪ ਉੱਪਰ ਲੇਖ ਵੀ ਤੂੰ, ਏਕੋ ਕਹੀਐ ਨਾਨਕਾ ਦੂਜਾ ਕਹੇ, ਤਾਂ ਇਹ ਸਾਡੇ ਗਿਆਨੀ ਲੋਕ ਇਹਦਾ ਮਤਲਬ ਇਹ ਲਾ ਲੈਂਦੇ ਨੇ ਵੀ ਇੱਕ ਵਾਹਿਗੁਰੂ ਨੂੰ ਤੂੰ ਮੰਨ, ਉਹ ਵੀ ਠੀਕ ਨੇ। ਉਹ ਐਂ ਠੀਕ ਹੈ ਕਿ ਪਹਿਲਾਂ ਵਾਹਿਗੁਰੂ ਦੀਆਂ ਸ਼ਕਤੀਆਂ ਨੂੰ ਮੰਨਦੇ ਸੀ, ਉਹਦੀਆਂ ਸ਼ਕਤੀਆਂ ਵੀ ਉਹੀ ਹੈ, ਕੋਈ ਹੋਰ ਨਹੀਂ। ਦੇਵਤੇ ਕਲਪਿਤ ਕੀਤੇ ਗਏ ਸੀ, ਬਰਮਾ, ਵਿਸ਼ਨੂੰ, ਮਹੇਸ਼, ਅਨੇਕਾਂ ਹੀ ਸ਼ਕਤੀਆਂ। ਜੇ ਸ਼ਕਤੀ ਤੋਂ ਕੋਈ ਕੰਮ ਲੈਣਾ ਉਸ ਨੂੰ ਇਵੋਕ ਕੀਤਾ ਜਾਂਦਾ ਸੀ, ਕੰਮ ਚੱਲਦਾ ਸੀ ਉਹਨਾਂ ਨੂੰ। ਲੇਕਿਨ ਜਿਹੜਾ ਦਰਜਾ ਸੀ ਉਹ ਦੋ ਨੰਬਰ ਸੀ, ਦੇਵਤਿਆਂ ਦਾ ਦਰਜਾ ਸੀਗਾ। ਇਹਦਾ ਮਤਲਬ ਹੈ ਕਿ ਅਸੀਂ ਦੇਵਤਿਆਂ ਨੂੰ ਵੱਖਰਾ ਕਰਕੇ ਮੰਨਦੇ ਸੀ ਪਰਮੇਸ਼ਰ ਨਾਲੋਂ। ਮਹਾਰਾਜ ਵੀ ਇਹ ਕਹਿੰਦੇ ਨੇ ਵੀ ਇੱਕ ਇੱਕੋ ਨੂੰ ਮੰਨੋ। ਇਹਦਾ ਮਤਲਬ ਹੈ ਵੀ ਇੱਕ ਇੱਕ ਨੂੰ ਮੰਨ ਲੈਂਦੇ ਹਾਂ, ਪਰ ਜਿਹੜਾ ਸੰਸਾਰ ਹੈ ਇਹ ਹੋਰ ਹੈ, ਉਹ ਇੱਕ ਹੋਰ ਹੈ।
ਇਹ ਦ્વੈਤ ਕਹਾਉਂਦੀ ਹੈ। ਅਦਵੈਤ ਜਿਸ ਨੂੰ ਆਖਦੇ ਨੇ, ਉਹ ਇਹ ਕਹਿੰਦੇ ਨੇ ਵੀ ਇੱਥੇ ਕੋਈ ਚੀਜ਼ ਵੀ ਹੋਰ ਨਹੀਂ, ਵਾਹਿਗੁਰੂ ਆਪ ਹੀ ਅਨੇਕਾਂ ਰੂਪਾਂ ਦੇ ਵਿੱਚ ਸਾਕਾਰ ਹੋ ਕੇ ਖੇਡ ਕਰ ਰਿਹਾ ਹੈ। ਏਕ ਮੂਰਤ ਅਨੇਕ ਦਰਸ਼ਨ, ਕੀਨ ਰੂਪ ਅਨੇਕ, ਖੇਲ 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 ਖੇਲਨ ਅੰਤ ਕੋ ਫਿਰੇ। ਉਹ ਖੇਲਣ ਵਾਸਤੇ ਉਸਨੇ ਪਸਾਰਾ ਕਰ ਲਿਆ। ਇਸ ਦਾ ਜ਼ਿਕਰ ਗੁਰਬਾਣੀ ਵਿੱਚ ਵੱਧ ਆਉਂਦਾ, ਦੂਏ ਦਾ ਘੱਟ ਆਉਂਦਾ, ਬਹੁਤ ਥੋੜ੍ਹਾ ਆਉਂਦਾ, ਕਿਉਂਕਿ ਮਾਰਗ ਹੈ ਆਪਣਾ ਆਪਣਾ। ਇੱਕ ਤਾਂ ਹੈ ਪੰਛੀ ਮਾਰਗ, ਫਲ ਲੱਗਿਆ ਹੋਇਆ ਦਰਖਤ ਦੇ ਉੱਤੇ, ਚੋਟੀ 'ਤੇ ਲੱਗਿਆ ਹੋਇਆ ਫਲ, ਪੰਛੀ ਨੇ ਦੇਖ ਲਿਆ, ਉਡਾਰੀ ਮਾਰੀ, ਉੱਥੇ ਪਹੁੰਚ ਗਿਆ। ਇਹਨੂੰ ਵਿਹੰਗਮ ਮਾਰਗ ਕਹਿੰਦੇ ਨੇ। ਬੜਾ ਹੀ ਥੋੜ੍ਹਾ ਟਾਈਮ ਲੱਗਦਾ ਹੈ, ਛੇਤੀ ਦੇ ਕੇ ਆਦਮੀ ਪਹੁੰਚ ਜਾਂਦਾ। ਇੱਕ ਹੈ ਜਿਹਨੂੰ ਚੀਟੀ ਮਾਰਗ ਕਹਿੰਦੇ ਨੇ। ਉਹ ਚੀਟੀ ਮਾਰਗ ਦਾ ਅਤੇ ਵਿਹੰਗਮ ਮਾਰਗ ਦਾ ਰਸਤਾ ਇੱਕ ਨਹੀਂ ਹੈ, ਅੱਡ ਅੱਡ ਰਾਹ ਹੈ। ਅਖੀਰ 'ਤੇ ਜਾ ਕੇ ਭਾਵੇਂ ਇੱਕ ਹੋ ਜਾਵੇ, ਪਰ ਚੀਟੀ ਮਾਰਗ ਵਾਲਾ ਰਾਹ ਔਖਾ ਹੈ। ਪੰਜ ਸੌ ਗਜ ਦੇ ਉੱਤੇ ਦਰਖਤ ਹੈ, ਕੀੜੀ ਨੇ ਚੱਲਣਾ, ਅੱਧਾ ਕਿਲੋਮੀਟਰ ਤੁਰੀ ਜਾਣਾ, ਫਿਰ ਦਰਖਤ 'ਤੇ ਚੜ੍ਹਨਾ, ਫਿਰ ਜਾ ਕੇ ਉਹ ਫਲ ਕੋਲ ਪਹੁੰਚਣਾ। ਪੰਛੀ ਉਸੇ ਵੇਲੇ ਪਹੁੰਚ ਜਾਂਦਾ। ਸੋ ਇਹ ਦੋ ਮਾਰਗ ਸੰਸਾਰ ਦੇ ਉੱਤੇ ਪ੍ਰਚਲਿਤ ਨੇ। ਇੱਕ ਦ્વੈਤਵਾਦ ਕਹਾਉਂਦਾ, ਇੱਕ ਅਦਵੈਤਵਾਦ ਕਹਾਉਂਦਾ। ਅਦਵੈਤਵਾਦ ਜਿਹੜਾ ਮੱਤ ਹੈ, ਉਹ ਗੁਰੂ ਸਾਹਿਬ ਦਾ ਮੱਤ ਹੈ। ਜਿਹੜਾ ਵਿਹੰਗਮ ਮਾਰਗ ਹੈ, ਉਡਾਰੀ ਮਾਰੀ ਤੇ ਫਲ 'ਤੇ ਪਹੁੰਚ ਗਏ, ਇਹ ਹੈਗਾ ਗੁਰੂ ਨਾਨਕ ਪਾਤਸ਼ਾਹ ਦਾ ਮੱਤ। ਜਿਹੜਾ ਦੂਸਰਾ ਹੈ ਉਹ ਥੋੜ੍ਹਾ ਹੋਰ ਤਰ੍ਹਾਂ ਹੈ, ਪਹੁੰਚਦਾ ਉੱਥੇ ਹੀ ਆ, ਉਹਦਾ ਸ਼ੱਕ ਨਹੀਂ, ਲੇਕਿਨ ਚਿਰ ਬੜਾ ਲੱਗ ਗਿਆ। ਸੋ ਇਹਨਾਂ ਨੂੰ ਦੋਵਾਂ ਦਾ ਨਾਮ ਜੇ ਲਈਏ, ਇੱਕ ਭਗਤੀ ਮਾਰਗ ਹੈ, ਇੱਕ ਗਿਆਨ ਮਾਰਗ ਹੈ। ਗਿਆਨ ਮਾਰਗ ਦੇ ਵਿੱਚ ਖਤਰਾ ਇਹ ਹੈ ਕਿ ਆਦਮੀ ਦਾ ਜਿਹੜਾ ਅਸਤਿਤਵ ਹੈ, ਮੈਂ ਹੈ, ਉਹ ਜਾਂਦੀ ਨਹੀਂ ਹੈ। ਭਗਤੀ ਮਾਰਗ ਦੇ ਵਿੱਚ ਪਿਆਰ ਕਰ ਕਰਕੇ ਉਹਦਾ ਰੂਪ ਬਣ ਜਾਂਦਾ, ਲੇਕਿਨ ਚਿਰ ਬੜਾ ਲੱਗਦਾ। ਮਹਾਰਾਜ ਨੇ ਕਿਹਾ ਚਲੋ ਇਹ ਵੀ ਮਾਰਗ ਮੰਨ ਲੈਂਦੇ ਹਾਂ, ਪਰ ਗਾਹਾਂ ਜਾ ਕੇ ਬਹੁਤ ਖਤਰਨਾਕ ਹੈ। ਪਹਿਲਾਂ ਤਾਂ ਠੀਕ ਹੈ, ਬੜਾ ਰਸ ਹੈ ਇਹਦੇ ਵਿੱਚ, ਅਸੀਂ ਬੈਰਾਗ ਕਰਦੇ ਹਾਂ, ਹੇ ਵਾਹਿਗੁਰੂ ਤੂੰ ਦਰਸ਼ਨ ਦੇ। ਜਿਹੜਾ ਦੂਸਰਾ ਮਾਰਗ ਹੈ ਉਹ ਤਾਂ ਉਹਦੇ ਵਿੱਚ ਇਹ ਚੀਜ਼ਾਂ ਨਹੀਂ ਹੈ, ਉੱਥੇ ਕੇਵਲ ਗਿਆਨ ਹੈ।
ਸੋ ਇਹ ਡਿਫਾਈਨ ਕਰਨੇ ਥੋੜ੍ਹੇ ਔਖੇ ਨੇ, ਸਮਝਣੇ ਵੀ ਔਖੇ ਨੇ। ਜਿਹੜਾ ਅਦਵੈਤਵਾਦੀ ਹੈ ਉਹ ਇਹ ਕਹਿੰਦਾ ਵੀ ਪਾਰਬ੍ਰਹਮ ਆਪ ਹੀ ਪਸਰਿਆ, ਆਪੇ ਹੀ ਅਨੇਕਾਂ ਰੂਪ ਧਾਰਨ ਕਰ ਲਏ, ਆਪੇ ਨਾ ਆਪ ਸਾਜਿਓ ਆਪੇ ਨਾ ਰਚਿਓ ਨਾਉ, ਦੂਈ ਕੁਦਰਤ ਸਾਜਿਆ ਕਰ ਆਸਨ ਡਿਠੋ ਚਾਉ। ਉਹਨੇ ਕੁਦਰਤ ਵੀ ਆਪਣੇ ਆਪ ਵਿੱਚੋਂ ਸਾਜੀ। ਜਿਹੜਾ ਦ્વੈਤਵਾਦੀ ਹੈ ਉਹ ਕਹਿੰਦਾ ਵੀ ਨਹੀਂ, ਚੇਤਨ ਅੱਡ ਹੈ, ਜੜ ਅੱਡ ਹੈ, ਜਿਹੜੀ ਮਾਇਆ ਹੈ, ਪ੍ਰਕਿਰਤੀ ਹੈ, ਉਹ ਰੱਬ ਨਹੀਂ ਹੋ ਸਕਦੀ। ਪਰ ਉਹਨੂੰ ਇਹ ਨਹੀਂ ਪਤਾ ਲੱਗਦਾ ਵੀ ਇਹ ਪ੍ਰਕਿਰਤੀ ਆਈ ਕਿੱਥੋਂ ਜੇ ਰੱਬ ਨਹੀਂ ਹੋ ਸਕਦੀ। ਉਹਦੇ ਨਾਲ ਸੋਚ 'ਚ ਫਰਕ ਪੈ ਗਿਆ। ਨਿਆਏ ਸ਼ਾਸਤਰ, ਉੱਤਰ ਮੀਮਾਂਸਾ, ਪੂਰਬ ਮੀਮਾਂਸਾ, ਸਾਂਖ, ਇਹ ਅੱਡ ਹੋ ਗਏ। ਜਿਹੜਾ ਸੀਗਾ ਵਿਸ਼ੇਸ਼ਕ ਉਹ ਅੱਡ ਹੋ ਗਿਆ। ਜਿਹੜਾ ਇਹ ਸੋਚ ਸੀ ਪਤੰਜਲ ਦੀ, ਉਹ ਇਨ ਬਿਟਵੀਨ ਹੋ ਗਈ। ਉਹ ਕਹਿੰਦੇ ਦੋਏ ਠੀਕ ਨੇ। ਜਿਹੜੀ ਵੇਦਾਂਤ ਦੀ ਸੀ ਉਹ ਵਿਹੰਗਮ ਮਾਰਗ ਸੀ, ਉਹ ਕਹਿੰਦੇ ਨਹੀਂ, ਸਿੱਧਾ ਹੀ ਪਰਮੇਸ਼ਰ ਕੋਲ ਪਹੁੰਚੋ, ਵਿਚਾਲੇ ਟਾਈਮ ਵੇਸਟ ਨਾ ਕਰੋ। ਪਰ ਆਦਮੀ ਦੇ ਵਿੱਚ ਇੰਨੀ ਤਾਕਤ ਨਹੀਂ ਹੈ ਵੀ ਉਹ ਇੱਕਦਮ ਮੰਨ ਲਵੇ ਵੀ ਇੱਥੇ ਪਰਮੇਸ਼ਰ ਹੈ। ਕੋਈ ਵੀ ਨਹੀਂ ਮੰਨ ਸਕਦਾ, ਜਿੰਨਾ ਜੀ ਕਰਦਾ ਜ਼ੋਰ ਲਾ ਲਓ, ਨਹੀਂ ਮੰਨ ਸਕਦਾ। ਸੋ ਗੁਰੂ ਮਹਾਰਾਜ ਨੇ ਗ੍ਰਸਤੀਆਂ ਦੇ ਵਾਸਤੇ, ਸਾਡੇ ਵਰਗੇ ਰੁਝੇਵੇਂ ਵਾਲਿਆਂ ਵਾਸਤੇ ਭਗਤੀ ਦਾ ਮਾਰਗ ਮਾਰਗ ਜਿਹੜਾ ਹੈ ਉਹਨੂੰ ਜ਼ਿਆਦਾ ਪ੍ਰੋੜਤਾ ਦਿੱਤੀ ਹੈ। ਉਹ ਭਗਤੀ ਜਿਹੜੀ ਹੈ ਉਹ ਨੌ ਕਿਸਮ ਦੀ ਹੈ। ਸਿਮਰਨ ਭਗਤੀ ਹੈ, ਸਰਵਣ ਭਗਤੀ ਤੁਸੀਂ ਹੁਣ ਕਰ ਰਹੇ ਹੋ, ਕੀਰਤਨ ਭਗਤੀ ਹੈ ਉਹ ਵੀ ਤੁਸੀਂ ਕਰ ਰਹੇ ਹੋ, ਨਮਸਕਾਰ ਭਗਤੀ ਹੈ ਉਹ ਵੀ ਤੁਸੀਂ ਕਰ ਰਹੇ ਹੋ, ਅਰਚਨ ਭਗਤੀ ਹੈ, ਪੂਜਾ ਭਗਤੀ ਹੈ, ਦਾਸਾ ਭਾਵ ਭਗਤੀ ਹੈ, ਇਸਤਰੀ ਪਤੀ ਵਾਂਗੂ ਭਗਤੀ ਹੈ। ਤੇ ਇਹਨਾਂ ਨੂੰ ਫਲ ਲੱਗਦਾ ਹੈ ਪ੍ਰੇਮਾ ਭਗਤੀ ਦਾ। ਨੌਵੇਂ ਭਗਤੀਆਂ ਨੂੰ ਕਿਸੇ ਪਾਸੇ ਚੱਲੋ, ਇਹ ਪ੍ਰੇਮ ਵਿੱਚ ਪਹੁੰਚਦੇ ਆ। ਪ੍ਰੇਮ ਤੋਂ ਅੱਗੇ ਦੋ ਤਰ੍ਹਾਂ ਦੀ ਭਗਤੀ ਹੋ ਰਿਹਾ ਹੈ, ਇੱਕ ਨੂੰ ਅਪਰਾ ਭਗਤੀ ਕਹਿੰਦੇ ਨੇ, ਇੱਕ ਨੂੰ ਪਰਾ ਭਗਤੀ ਕਹਿੰਦੇ ਨੇ। ਅਪਰਾ ਭਗਤੀ ਵਾਲਾ ਉਰੇ ਰਹਿ ਜਾਂਦਾ, ਉਹ ਰੱਬ ਨੂੰ ਅੱਡ ਦੇਖਣਾ ਚਾਹੁੰਦਾ, ਆਪਣੇ ਆਪ ਨੂੰ ਅੱਡ ਦੇਖਣਾ ਚਾਹੁੰਦਾ, ਜੜ ਨੂੰ ਅੱਡ ਦੇਖਣਾ ਚਾਹੁੰਦਾ ਹੈ ਤੇ ਚੇਤਨ ਨੂੰ ਅੱਡ ਦੇਖਣਾ ਚਾਹੁੰਦਾ ਵੀ ਇਹ ਅੱਡ ਹੈ, ਉਹ ਅੱਡ ਹੈ। ਪਰ ਜਦ ਗੁਰਬਾਣੀ ਪੜ੍ਹਦੇ ਆ ਫਿਰ ਰੌਲਾ ਪੈ ਜਾਂਦਾ ਵੀ ਗੁਰੂ ਮਹਾਰਾਜ ਤਾਂ ਕਹਿੰਦੇ ਨੇ ਪਾਰਬ੍ਰਹਮ ਕੇ ਸਗਲੇ ਠਾਉ, ਜਿਤ ਜਿਤ ਘਰ ਰਾਖੇ ਤੈਸਾ ਤੈ ਨਾਉ, ਆਪੇ ਕਰਨ ਕਰਾਵਨ ਜੋਗ, ਪ੍ਰਭ ਭਾਵੈ ਸੋਈ ਫਨੋ, ਪਸਰਿਓ ਆਪ ਹੋਇ ਅਨਕ ਤਰੰਗ। ਵੀ ਵਾਹਿਗੁਰੂ ਇੱਕ ਸੀਡ ਤੋਂ ਬੋਹੜ ਬਣ ਗਿਆ ਜਿਵੇਂ, ਐ ਵਾਹਿਗੁਰੂ ਸਾਕਾਰ ਦੇ ਵਿੱਚ ਪਸਰ ਗਿਆ।
ਔਰ ਉਹ ਇੰਨਾ ਪਸਰਿਆ ਕਿ ਇਨਫਿਨਿਟੀ ਤੱਕ ਹੈ, ਕੋਈ ਉਹਦਾ ਅੰਤ ਹੀ ਨਹੀਂ ਹੈ, ਕੋਈ ਅੰਤ ਜਾਣ ਹੀ ਨਹੀਂ ਸਕਦਾ। ਅੱਜ ਤੱਕ ਤਾਂ ਸੰਸਾਰ 'ਚ ਆਇਆ ਨਹੀਂ। ਮਹਾਰਾਜ ਕਹਿੰਦੇ ਬਹੁਤਾ ਕਹੀਐ ਬਹੁਤਾ ਹੋਏ, ਜਿੰਨਾ ਕਹਿ ਜਾਏਗਾ ਓਨਾ ਗਾਂਹ ਹੋਰ ਹੈ। ਇਨਫਿਨਿਟੀ ਦਾ ਕੰਮ ਇਹੀ ਹੁੰਦਾ ਹੈ। ਇਹ ਗੁਰਬਾਣੀ ਇਹ ਗੱਲ ਦੱਸਦੀ ਹੈ, ਜੈਸੀ ਮਤ ਦੇ ਤੈਸਾ ਪ੍ਰਕਾਸ਼, ਪਾਰ ਬ੍ਰਹਮ ਕਰਤਾ ਆਪਣਾ। ਸਦਾ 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 ਦਿਆਲ, ਸਿਮਰ ਸਿਮਰ ਨਾਨਕ ਪਏ ਨਿਹਾਲ। ਭਗਤੀ ਭਾਵ ਦੇ ਵਿੱਚ ਦੋ ਤੋਂ ਚੱਲ ਹੁੰਦਾ ਹੈ। ਵਾਹਿਗੁਰੂ ਨੂੰ ਅੱਡ ਮੰਨਣਾ ਪੈਂਦਾ ਹੈ, ਜੜ ਨੂੰ ਅੱਡ ਮੰਨਣਾ ਪੈਂਦਾ ਹੈ। ਲੇਕਿਨ ਜਦੋਂ ਪਰਾ ਅਪਰਾ ਭਗਤੀ ਤੋਂ ਉੱਪਰ ਜਾਂਦਾ ਨਾ, ਉੱਥੇ ਸੰਤ ਦੀ ਲੋੜ ਹੈ, ਆਪਣੇ ਆਪ ਨਹੀਂ ਜਾ ਸਕਦਾ। ਉੱਥੇ ਪੂਰੇ ਮਹਾਂਪੁਰਸ਼ ਦੀ ਲੋੜ ਹੈ। ਮਹਾਂਪੁਰਸ਼ ਦਿਆਲੂ ਹੋਵੇ, ਉਹ ਅਪਰਾ ਭਗਤੀ 'ਚ ਪਹੁੰਚਾ ਦਿੰਦਾ। ਨਹੀਂ ਪਰਾ ਗੱਲਾਂ ਤਾਂ ਕਰੂ ਅਪਰਾ ਭਗਤੀ ਦੀਆਂ, ਹੁੰਦਾ ਪਰਾ 'ਚ ਹੈ, ਅਪਰਾ 'ਚ ਹੈ, ਪਰਾ ਦੀਆਂ ਗੱਲਾਂ ਕਰੂ, ਗੱਲਾਂ ਏਕਤਾ ਦੀਆਂ ਕਰੂ, ਲੇਕਿਨ ਅਜੇ ਪਰਿਵਾਰ 'ਚੋਂ ਹੀ ਨਹੀਂ ਮੋਹ ਨਿਕਲਿਆ ਹੁੰਦਾ, ਉੱਥੇ ਹੀ ਫਿਰਦਾ ਹੁੰਦਾ, ਹਰ ਥੱਲੇ ਫਿਰੂ। ਸੁਣ ਗੱਲਾਂ ਆਕਾਸ਼ ਕੀ ਕੀਟਿਆਂ ਹੀ ਰੀਸ, ਕੀੜਿਆਂ ਨੂੰ ਰੀਸ ਲੱਗ ਜਾਂਦੀ ਹੈ, ਪੰਛੀਆਂ ਵਾਂਗ ਉੜੀਏ। ਗੱਲਾਂ ਜਾਣਦਾ, ਗੱਲਾਂ ਦਾ ਗਿਆਨੀ ਆ ਉਹ, ਉਹਨੂੰ ਮੁੱਖ ਗਿਆਨੀ ਕਹਿੰਦੇ ਨੇ। ਲੇਕਿਨ ਅੰਦਰ ਅਨੁਭਵ ਨਹੀਂ ਹੁੰਦਾ ਜਦ ਤੱਕ ਪ੍ਰਤੱਖ ਨਹੀਂ ਹੁੰਦਾ, ਨਿਸ਼ਚਾ ਨਹੀਂ ਪਰਪੱਕ ਹੁੰਦਾ, ਨਹੀਂ ਹੁੰਦਾ। ਨਾ ਹੋਣ ਦੀ ਨਿਸ਼ਾਨੀ ਕੀ ਹੈ? ਉਹਦੇ ਅੰਦਰ ਰਾਗ ਤੇ ਦ્વੈਸ਼ ਉਤਪੰਨ ਹੁੰਦਾ ਹੀ ਰਹਿਣਾ, ਘਬਰਾਹਟ ਉਤਪੰਨ ਹੋਣੀ ਹੋਈ ਹੈ ਉਹਦੇ ਅੰਦਰ, ਫਿਕਰ ਉਹਨੂੰ ਆਉਣਾ ਹੀ ਹੈ, ਲੱਗਣਾ ਹੀ ਹੈ, ਬੇਵਿਸ਼ਵਾਸੀ ਉਹਦੇ ਮਨ 'ਚ ਰਹਿਣਾ ਹੀ ਹੈ, ਰਹਿਣੀ ਹੋਇਆ, ਪਰਮੇਸ਼ਰ 'ਤੇ ਨਹੀਂ ਭਰੋਸਾ ਉਹਦਾ ਕਾਇਮ ਰਹਿਣਾ। ਸੋ ਗੱਲਾਂ ਉਹ ਬ੍ਰਹਮ ਗਿਆਨ ਦੀਆਂ ਕਰਦਾ, ਬੜਾ ਮੁਸ਼ਕਲ ਹੈ ਇਹ। ਸੱਤ ਦੀ ਬਾਤ ਕਰਦਾ ਹੈਗਾ ਸੱਤ, ਲੇਕਿਨ ਆਪ ਬੈਠਾ ਹੈ ਸੱਤ ਦੇ ਵਿੱਚ, ਉਹ ਥਾਂ ਛੱਡਣਾ ਨਹੀਂ ਚਾਹੁੰਦਾ। ਤੇ ਜਿਹੜਾ ਹੈ ਦ્વੈਤਵਾਦੀ, ਉਹ ਕਹਿੰਦਾ ਦੇਖੋ ਭਾਈ ਅਸੀਂ ਤਾਂ ਸਿੱਧਾ ਹੀ ਰੱਖ ਦਿੰਦੇ ਹਾਂ ਬਈ ਪ੍ਰਕਿਰਤੀ ਹੋਰ ਹੈ, ਜੜ ਹੋਰ ਹੈ, ਚੇਤਨ ਹੋਰ ਹੈ। ਅਸੀਂ ਤਾਂ ਚੇਤਨ ਨੂੰ ਮੰਨਦੇ ਹਾਂ, ਤੂੰ ਕੌਣ ਹੈ? ਕਹਿੰਦਾ ਮੈਂ ਹੋਰ ਹਾਂ, ਅਸੀਂ ਤਿੰਨ ਜਣੇ ਹਾਂ। ਉਹ ਟ੍ਰਿਨਿਟੀ ਨੂੰ ਮੰਨਦਾ। ਇਹ ਹੈਗਾ ਕੀੜੀ ਵਾਲਾ ਰਾਹ। ਜਿਹੜਾ ਹੈਗਾ ਪੰਛੀ ਵਾਲਾ ਰਾਹ, ਉਹ ਇੱਕ ਨੂੰ ਹੀ ਮੰਨਦਾ ਹੈ। ਆਪੇ ਪੱਟੀ ਕਲਮ ਆਪ ਉੱਪਰ ਲੇਖ ਵੀ ਤੂੰ ਏਕੋ ਕਹੀਐ ਨਾਨਕਾ ਦੂਜਾ ਕਹੈ। ਏਕ ਮੂਰਤ ਅਨੇਕ ਦਰਸ਼ਨ, ਕੀਨ ਰੂਪ ਅਨੇਕ, ਖੇਲ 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 ਅਨੰਤ ਕੋ ਫਿਰੇ।
ਜਿਹਨੇ ਤਾਂ ਇਹ ਗੱਲ ਜ਼ਿਹਨ ਨਸ਼ੀਨ ਕਰ ਲਈ ਤੇ ਇਹਦੇ ਵਿੱਚ ਪਹੁੰਚ ਗਿਆ ਨਿਸ਼ਚੇ ਦੇ ਨਾਲ, ਦ્વੈਤ ਜਿਹਦੀ ਖਤਮ ਹੋ ਗਈ ਉਹ ਤਾਂ ਪਹੁੰਚ ਗਿਆ। ਜਿਹੜਾ ਅਜੇ ਅਕਲ ਦੇ ਨਾਲ ਦ્વੈਤ ਖਤਮ ਕਰਦਾ ਹੈ ਤੇ ਆਪ ਦ્વੈਤ ਦੇ ਵਿੱਚ ਹੈ, ਉਹਨੂੰ ਫਿਕਰ ਕਰਨਾ ਚਾਹੀਦਾ, ਕਿਉਂਕਿ ਉਹਦੀ ਅਵਸਥਾ ਹੋਰ ਹੈ, ਉਹਦੀ ਹੋਰ ਹੈ। ਉਹਦੀ ਹੈ ਜੋ ਨਰ ਦੁੱਖ ਮੇ ਦੁੱਖ ਨਹੀਂ ਮਾਨੈ, ਸੁਖ ਸਨੇਹ ਔਰ ਭੈ ਨਹੀਂ ਜਾ ਕੇ ਕੰਚਨ ਮਾਟੀ ਮਾਨੈ, ਨਹਿ ਨਿੰਦਿਆ ਨਹਿ ਉਸਤਤ ਜਾ ਕੇ ਲੋਭ ਮੋਹ ਅਪਮਾਨਾ, ਹਰਖ ਸੋਗ ਜੇ ਪਰਸੇ ਨਾਹਿ ਨਾਹਿ ਮਾਨ ਅਪਮਾਨਾ, ਆਸਾ ਮਨਸਾ ਸਗਲ ਤਿਆਗੈ ਜਗ ਤੇ ਰਹੇ ਨਿਰਾਸਾ, ਕਾਮ ਕ੍ਰੋਧ ਜੇ ਪਰਸੇ ਨਾਹਿ ਤੇ ਘਟ ਬ੍ਰਹਮ ਨਿਵਾਸਾ, ਗੁਰ ਕਿਰਪਾ ਜੇ ਨਰ ਕੋ ਕੀਨੀ ਤੇ ਇਹ ਜੁਗਤ ਪਛਾਨੀ, ਨਾਨਕ ਲੀਨ ਭਇਓ ਗੋਬਿੰਦ ਸਿਉ ਜਿਉ ਪਾਣੀ ਸੰਗ ਪਾਣੀ। ਉਹ ਇੱਥੇ ਜਿਹੜਾ ਦ્વੈਤਵਾਦੀ ਹੈ ਉਹ ਕਹੂਗਾ ਰੱਬ 'ਚ ਨਹੀਂ ਮੈਂ ਮਿਲਣਾ, ਪਾਣੀ ਮੰਗਣ ਮੈਂ ਮਿਲਣਾ ਨਹੀਂ, ਮੇਰਾ ਤਾਂ ਹਸਤੀ ਓ ਨਾ ਰਹੀ ਬਾਕੀ। ਉਹ ਦੂਜਾ ਪੱਖ ਪਾਸਾ ਲੈ ਲੈਂਦਾ। ਉਹ ਕਹਿੰਦਾ ਜਿਵੇਂ ਰੋਸ਼ਨੀ 'ਚ ਰੋਸ਼ਨੀ ਚਲੀ ਜਾਂਦੀ ਹੈ, ਇਹ ਠੀਕ ਹੈ ਗੱਲ। ਇੱਕ ਲੈਂਪ ਹੈ, ਉਹ ਸੂਰਜ ਦੀ ਰੋਸ਼ਨੀ 'ਚ ਰੱਖ ਦਿੱਤਾ, ਉਹਦੀ ਰੋਸ਼ਨੀ ਨਾਲ ਰਲ ਗਈ। ਕਹਿੰਦੇ ਐਂ ਤਾਂ ਅਸੀਂ ਮੰਨ ਲਾਂਗੇ, ਪਰ ਫਿਰ ਜੇ ਰੱਬ ਹੋਰ ਹੋਇਆ ਤੇ ਅਸੀਂ ਨਾ ਹੋਏ, ਫਿਰ ਭਗਤੀ ਕਾਹਦੀ ਕਰਨੀ ਹੈ? ਗੱਲ ਇਹ, ਇਹ ਗੱਲਾਂ ਆਉਂਦੀਆਂ ਭਜਨ ਕਰਨ ਵਾਲਿਆਂ ਨੂੰ ਨਾਮ ਜਪਣ ਵੇਲੇ, ਜਦੋਂ ਇੱਥੇ ਆਤਮ ਸਾਖਸ਼ਾਤ ਕਰਨ ਵਾਸਤੇ ਆਤਮ ਚਿੰਤਨ ਕਰਦੇ ਆ, ਸਾਰੀਆਂ ਗੱਲਾਂ ਆਉਣੀਆਂ ਆਟੋਮੈਟਿਕ ਸ਼ੁਰੂ ਹੁੰਦੀਆਂ ਨੇ। ਅੰਦਰ ਹੁੰਦੀ ਹੈ ਵਿਵੇਕ ਬਿਰਤੀ, ਉਹ ਕੱਟ ਕੱਟ ਕੇ ਰੱਖੀ ਜਾਂਦੀ ਹੈ, ਸੱਤ ਨੂੰ ਪ੍ਰਗਟ ਕਰ ਦਿੰਦੀ। ਸੋ ਇਹ ਦੋ ਰਸਤੇ ਨੇ ਸਾਧ ਸੰਗਤ ਜੀ। ਲੇਕਿਨ ਜਿ- ਜਿਹੜਾ ਸ- ਅਸੀਂ ਅਪਣਾਇਆ ਹੈ ਉਹ ਇਹ ਹੈ ਵੀ ਤੁਸੀਂ ਬ੍ਰਹਮ ਗਿਆਨ 'ਚ ਤਾਂ ਜਾ ਨਹੀਂ ਸਕਦੇ ਪਹਿਲਾਂ, ਕਿਉਂਕਿ ਬੜਾ ਔਖਾ ਹੈ, ਸਮਝ ਨਹੀਂ ਸਕਦੇ। ਭਗਤੀ ਦੇ ਮਾਰਗ 'ਚੋਂ ਚੱਲੋ, ਹੌਲੀ ਹੌਲੀ ਭਗਤੀ ਕਰਦੇ ਹੋਏ ਭੈ ਗਤੀ ਦੋ ਚੋਂ ਸ਼ੁਰੂ ਹੁੰਦੀ ਹੈ ਤੇ ਅਪਰਾ ਭਗਤੀ ਪਰਾ ਭਗਤੀ 'ਚ ਜਾ ਕੇ ਇੱਕ 'ਚ ਸਮਾ ਜਾਂਦੀ ਹੈ। ਸੋ ਮਹਾਰਾਜ ਜੀ ਨੇ ਇਹ ਜੋ ਆਪਾਂ ਪੜ੍ਹਿਆ ਹੈ, ਆਪੇ ਪੱਟੀ ਕਲਮ ਆਪ ਉੱਪਰ ਲੇਖ ਵੀ ਤੋਂ, ਇਹ ਐਵੇਂ ਗਾਉ- ਗਾਉਣ ਵਾਲੀ ਚੀਜ਼ ਨਹੀਂ ਹੈ, ਵਿਚਾਰਨ ਵਾਲੀ ਹੈ। ਸੋ ਇਹ ਇੱਕ ਗੱਲ ਚੱਲ ਰਹੀ ਹੈ, ਪਿਛਲੇ ਹਫ਼ਤੇ ਵੀ ਮੈਂ ਦੱਸੀ ਸੀ ਕਿ ਗੁਰੂ ਨਾਨਕ ਨੂੰ ਪੜ੍ਹਨ ਨੂੰ ਪਾ ਦਿੱਤਾ। ਉਹ ਪਾਧੇ ਨਾਲ ਇੱਕ ਠਾਕ ਕਰ ਰਹੇ ਨੇ, ਪਿਛਲੀ ਜਿਹੜੀ ਹੈ ਢਾਈ ਘੰਟੇ ਦੀ ਫਿਲਮ, ਉਹਨੂੰ ਲਾ ਕੇ ਦੇਖ ਲਿਓ, ਉਹਦੇ ਵਿੱਚ ਸਾਰਾ ਕੁਝ ਆ ਗਿਆ। ਮਹਾਰਾਜ ਕਹਿੰਦੇ ਪਾਧਾ ਜੀ, ਜਿਹੜੀ ਪੜ੍ਹਾਈ ਦਰਗਾਹ ਵਿੱਚ ਨਾ ਛਡਾ ਸਕੇ ਉਹ ਕਾਹਦੀ ਪੜ੍ਹਾਈ ਹੈ? ਅੱਗੇ ਲੇਖੇ ਮੰਗੇ ਜਾਣੇ ਨੇ, ਰਸਤਾ ਬੜਾ ਔਖਾ ਹੈ, ਬਾਲ ਬਰਾਂਡੇ ਹੁਮਸ ਧੁਮਸ ਕੂਕਾਂ ਪਈਆਂ ਰਾਹੀ, ਇਹ ਜੀਵ ਨੇ ਕੂਕਾਂ ਮਾਰਦੇ ਜਾਣਾ।
ਬੜੇ ਲੰਮੇ ਵਿਸਤਾਰ ਨਾਲ ਬੇਨਤੀਆਂ ਕੀਤੀਆਂ ਗਈਆਂ ਸੀ। ਤੇ ਹੁਣ ਮਹਾਰਾਜ ਨੂੰ ਉਹਨੇ ਸਵਾਲ ਕਰਿਆ ਪੰਡਤ ਨੇ, ਪਾਧੇ ਨੇ, ਵੀ ਹੇ ਨਾਨਕ, ਤੇਰੀਆਂ ਸਾਰੀਆਂ ਗੱਲਾਂ ਦੇ ਨਾਲ ਮੈਂ ਸਹਿਮਤ ਹਾਂ, ਪਰ ਮੈਨੂੰ ਇਹ ਨਹੀਂ ਸਮਝ ਆਉਂਦੀ ਵੀ ਇਹੋ ਜਿਹੀ ਪੜ੍ਹਾਈ ਕੋਈ ਹੋਰ ਹੈ ਜਿਹੜੀ ਤੂੰ ਕਹਿੰਦਾ ਦਰਗਾਹ ਜਾ ਕੇ ਸਹਾਇਤਾ ਕਰਦੀ ਹੈ। ਹੈ ਤਾਂ ਤੂੰ ਬਾਲਕ ਪੰਜ ਛੇ ਸਾਲ ਦਾ, ਪਰ ਮੈਂ ਇਹ ਨਿਸ਼ਚੈ ਨਿਸ਼ਚਾ ਕਰ ਲਿਆ ਤੂੰ ਬਾਲਕ ਨਹੀਂ, ਤੂੰ ਤਾਂ ਆਪ ਪਰਿਪੂਰਨ ਮਹਾਂਪੁਰਸ਼ ਹੈ। ਤੇ ਜੇ ਮੈਂ ਇਹ ਕਹਿੰਦਾ ਵੀ ਤੂੰ ਪਰਮੇਸ਼ਰ ਬੋਲਦਾ ਹੈ ਸਰੀਰ, ਤਾਂ ਵੀ ਮੇਰਾ ਅੰਥਾ ਨਹੀਂ ਹੈ। ਪੂਰੀ ਸ਼ਰਧਾ ਚ ਆ ਕੇ, ਭਾਵਨਾ ਚ ਆ ਕੇ ਕਹਿਣ ਲੱਗਿਆ ਮੈਂ ਉਸਤਾਦ ਹਾਂ, ਪਰ ਅੱਜ ਮੈਂ ਤੈਨੂੰ ਉਸਤਾਦ ਧਾਰਦਾ, ਤੈਨੂੰ ਗੁਰੂ ਧਾਰਨ ਕਰਦਾ। ਮੈਨੂੰ ਨਹੀਂ ਅੱਜ ਤੱਕ ਪਤਾ ਲੱਗਿਆ ਵੀ ਕੋਈ ਐਸੀ ਪੜ੍ਹਾਈ ਵੀ ਹੈ ਜਿਹੜੀ ਦਰਗਾਹ ਜਾ ਕੇ ਸਹਾਇਤਾ ਕਰੇ। ਕਿਰਪਾ ਕਰਕੇ ਮੈਨੂੰ ਉਹਦਾ ਕੋਰਸ ਦੱਸ, ਉਹਦੀ ਦੁਆਤ ਕਿਹੜੀ ਹੈ, ਸਿਆਹੀ ਕਿਹੜੀ ਹੈ, ਕਾਗਜ਼ ਕਿਹੜਾ ਹੈ, ਲਿਖਦਾ ਕੌਣ ਹੈ, ਕਿਵੇਂ ਲਿਖਿਆ ਜਾਂਦਾ, ਉਸਤਾਦ ਕਿਹੜਾ ਹੈ ਤੇ ਲਿਖਣਾ ਕੀ ਹੈ। ਬੜੇ ਸਵਾਲ ਸੀ ਉਹਦੇ ਜ਼ਬਰਦਸਤ। ਸਾਨੂੰ ਤਾਂ ਪਤਾ ਹੀ ਨਹੀਂ ਵੀ ਕੀ ਲਿਖੀਏ, ਲਿਖੇ ਕੌਣ, ਕਿਵੇਂ ਲਿਖੇ, ਕਲਮ ਕਾਹਦੀ ਬਣਾਵੇ, ਸਿਆਹੀ ਕਾਹਦੀ ਬਣਾਵੇ, ਕਾਗਜ਼ ਕਿਸ ਚੀਜ਼ ਦਾ ਬਣਾਵੇ। ਸੋ ਉਸ ਵੇਲੇ ਜਦੋਂ ਬੇਨਤੀ ਕੀਤੀ ਮਹਾਰਾਜ ਜੀ ਨੇ ਉਸ ਨੂੰ ਦੱਸਿਆ ਕਿ ਪਾਧਾ ਜੀ, ਤੁਸੀਂ ਐਸਾ ਲੇਖਾ ਲਿਖਣਾ ਸਿੱਖ ਲਓ ਜਿੱਥੇ ਜਾ ਕੇ ਲੇਖਾ ਮੰਗਿਆ ਜਾਵੇ ਉੱਥੇ ਉਹ ਬਰਾਬਰ ਖੜ੍ਹ ਕੇ ਮਦਦ ਕਰੇ। ਇਹ ਤੇਰੇ ਜਿਹੜੇ ਊਂਟੇ ਉੱਚੇ ਢੈਂਚੇ ਕੋਠੇ ਡਿਉੜੇ ਸਵਾਏ, ਇਹ ਪਹਾੜਿਆਂ ਨੇ ਮਦਦ ਨਹੀਂ ਕਰਨੀ, ਨਾ ਤੇਰੇ ਲਿਖੇ ਹੋਏ ਅੱਖਰਾਂ ਨੇ ਮਦਦ ਕਰਨੀ। ਇਹ ਤਾਂ ਸਾਰੇ ਦੇ ਸਾਰੇ ਇੱਥੇ ਰਹਿ ਜਾਣੇ। ਪਰ ਜਿਹੜੀ ਪੜ੍ਹਾਈ ਦੀ ਅਸੀਂ ਗੱਲ ਕਰਦੇ ਹਾਂ ਉਹ ਨਾਲ ਚੱਲਦੀ ਹੈ, ਉਹ ਲੇਖੇ ਨਾਲ ਚੱਲਦੇ ਨੇ, ਪਰ ਉਹ ਸਿੱਖਣ ਦੀ ਲੋੜ ਹੈ। ਲਿਖਣਾ ਤੂੰ ਜਾਣ ਲੈ, ਲਿਖਾਈ ਲਿਖਣਾ ਬਾਬਾ।